ਉਮ ਉਮ ਬੱਤ ਹੈ ਵੀਰੇ ਡਰੈਕਟ ਚ ਪਾ ਲਵਗੇ ਚਲੋ ਮਹਾਰਾਜ ਅ ਜੀਵੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇਹ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਖਾਸ ਤੌਰ ਤੇ ਪੰਜਾਬ ਵਿੱਚੋਂ ਨਸ਼ਾ ਦੇ ਖਾਤਮੇ ਲਈ ਲਾਂਚ ਕੀਤੀ ਗਈ ਹੈ ਇਸ ਸਿਲਸਿਲੇ ਦੇ ਵਿੱਚ ਸਾਡੇ ਮੁਖ ਸਰਸਾਹ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਹਾਸਿਲ ਹੋਈ ਹੈ ਜਦੋਂ ਸਾਡੇ ਐਸਐਸਪੀ ਮੁਖਸਰ ਸਾਹਿਬ ਸ਼੍ਰੀ ਅਖੀਲ ਚੌਧਰੀ ਅਤੇ ਸਾਡੇ ਐਸਪੀਡੀ ਸ਼੍ਰੀ ਮਨਮੀਤ ਢਿੱਲੋਂ ਇਹਨਾਂ ਦੀ ਅਗਵਾਹੀ ਅਧੀਨ ਸਾਡੇ ਇਨਚਾਰਜ ਸੀਆਈਏ 2 ਮਲੋਟ ਇਹਨਾਂ ਨੇ ਬਹੁਤ ਵੱਡੀ ਕਾਮਯਾਬੀ ਇਹਦੇ ਵਿੱਚ ਹਾਸਿਲ ਕੀਤੀ ਹੈ ਮੁਖਸਰ ਜ਼ਿਲ੍ਹੇ ਦੀ ਹੁਣ ਤੱਕ ਦੀ ਇੱਕ ਦਿਨ ਦੇ ਵਿੱਚ ਦੀ ਸਭ ਤੋਂ ਵੱਡੀ ਰਿਕਵਰੀ 4 ਕਿਲੋ ਹਿਰੋਇਨ ਦੀ ਰਿਕਵਰੀ ਇਹਦੇ ਵਿੱਚ ਹਾਸਿਲ ਹੋਈ ਹੈ ਸਾਨੂੰ 18 ਸਤੰਬਰ ਨੂੰ ਇਹਦੇ ਵਿੱਚ ਇਸ ਤਰ੍ਹਾਂ ਹੋਇਆ ਹੈ ਕਿ ਇਹਨਾਂ ਨੂੰ ਸਾਡੇ ਸੀਆਈਏ ਇਨਚਾਰਜ ਸਾਹਿਬ ਨੂੰ ਆ ਇਹ ਇਲਮ ਸੀਗਾ ਕਿ ਮਲੋਟ ਦੇ ਏਰੀਆ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਹੇਰੋਇਨ ਸਪਲਾਈ ਕਰਨ ਵਾਲੇ ਵਾਲਾ ਗਿਰੋਹ ਜਿਹੜਾ ਹੈਗਾ ਇਹ ਫਿਰ ਰਹੇ ਹੈਗੇ ਸੋ ਇਹਨਾਂ ਨੇ ਇੱਕ ਖਾਸ ਤੌਰ ਤੇ ਇੱਕ ਗਸ਼ਤ ਪਾਰਟੀ ਤੇ ਨਾਕਾ ਪਾਰਟੀ ਲੈ ਕੇ ਆਪ ਉਸ ਇਲਾਕੇ ਦੇ ਵਿੱਚ ਮੌਜੂਦ ਸੀਗੇ ਤੇ ਜਦੋਂ ਜੰਡਵਾਲਾ ਪੁਲ ਦੇ ਨੇੜੇ ਸੀਗੇ ਉਦੋਂ ਉਹਨਾਂ ਨੂੰ ਲੱਗਿਆ ਕਿ ਇੱਕ ਸ਼ੱਕੀ ਮੂਵਮੈਂਟ ਸਸਪੀਸ਼ੀਅਸ ਮੂਵਮੈਂਟ ਹੋ ਰਹੀ ਹੈਗੀ ਇੱਕ i20 ਕਾਰ ਦੀ ਉਸ i20 ਕਾਰ ਨੂੰ ਰੋਕ ਕੇ ਇਹਨਾਂ ਨੇ ਉਹਦੀ ਹਸਬ ਜਾਪਤਾ ਤਲਾਸ਼ੀ ਲਈ ਉਦੋਂ ਉਹਨਾਂ ਨੇ ਦੇਖਿਆ ਕਿ ਉਹਨਦੇ ਵਿੱਚ ਦੋ ਨੌਜਵਾਨ ਸੀਗੇ ਇੱਕ ਦਾ ਨਾਮ ਨਿਕਲਿਆ ਸੁਖਵੀਰ ਤੇ ਦੂਜੇ ਦਾ ਨਾਮ ਨਿਕਲਿਆ ਮੰਨਪ੍ਰੀਤ ਇਹਨਾਂ ਦੋਨਾਂ ਦੀ ਜੋ ਤਲਾਸ਼ੀ ਲਈ ਗਈ ਤੇ ਉਹਨਾਂ ਕੋਲੋਂ 4 ਕਿਲੋ ਹਿਰੋਇਨ ਦੀ ਭਾਰੀ ਬਰਾਮਦਗੀ ਹੋਈ ਹੈ ਤੇ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜਾ ਇਹ ਸੁਖਪ੍ਰੀ ਸੁਖਵੀਰ ਮੁੰਡਾ ਅਰੈਸਟ ਹੋਇਆ ਹੈ ਇਹਦਾ ਏਲੀਅਸ ਹੈਗਾ ਸੁੱਖਾ ਸੁਖਪ੍ਰੀ ਸੁਖਵੀਰ ਏਲੀਅਸ ਸੁਖਾ ਇਹ ਤੁਸੀਂ ਸਾਰੇ ਜਾਣਦੇ ਹੋਗੇ ਪਿਛਲੇ ਦਿਨ ਉਹ ਬਠਿੰਡੇ ਵਿਖੇ ਜਿਹੜੀ 40 ਕਿਲੋ ਹਿਰੋਇਨ ਦੀ ਰਿਕਵਰੀ ਹੋਈ ਸੀਗੀ ਉਹਨ ਦੇ ਵਿੱਚ ਜਿਹੜਾ ਮੇਨ ਮੁਜਰਮ ਸੀਗਾ ਲਖਬੀਰ ਏਲੀਅਸ ਲੱਖਾ ਉਹਦਾ ਇਹ ਭਰਾ ਹੈਗਾ ਸੋ ਇਹ ਸੁਖਵੀਰ ਅਤੇ ਮਨਪ੍ਰੀਤ origianlly ਦੋਨੋਂ ਹੀ ਮਲੋੜ ਦੇ ਰਹਿਣ ਵਾਲੇ ਕੁਝ ਦਿਨਾਂ ਤੋਂ ਇਹਨਾਂ ਨੇ ਆਪਣਾ ਟਿਕਾਣਾ ਚੇਂਜ ਕਰਕੇ ਇਹ ਬਠਿੰਡੇ ਰਹਿਣ ਲੱਗ ਪਏ ਸੀਗੇ ਪਰੰਤੂ ਮਲੋੜ ਦੇ ਏਰੀਆ ਦੇ ਵਿੱਚ ਇਹ ਇੱਕ ਬਿਗ ਫਿਸ਼ ਜਿਹਨੂੰ ਆਪਾਂ ਕਹਿੰਦੇ ਆ ਵੱਡੇ ਪੱਧਰ ਦੇ ਸਮਗਲਰ ਵੱਡੇ ਪੱਧਰ ਦੇ ਸਪਲਾਈਅਰ ਵਜੋਂ ਇੱਕ ਕੰਮ ਕਰ ਰਹੇ ਸੀਗੇ ਤੇ ਇਹਨਾਂ ਦੀ ਅਰੈਸਟ ਦੋਨਾਂ ਦੀ ਆਪਣੇ ਸੀਆਈਏ ਵੱਲੋਂ ਪਾਈ ਗਈ ਹੈ ਤੇ ਰਿਕਵਰੀ ਹੋ ਚੁੱਕੀ ਹੈ ਇਹਨਾਂ ਦੀ ਇਹ ਜਿੱਥੋਂ ਲਿਆਉਂਦੇ ਸੀਗੇ ਅ ਹਿਰੋਇਨ ਉਹਦਾ ਦਾ ਜਿਹੜਾ ਫਰਸਟ ਬੈਕਵਰਡ ਲਿੰਕੇਜ ਆਪਾਂ ਜਿਹਨੂੰ ਕਹਿੰਦੇ ਆ ਉਹ ਫਰਸਟ ਬੈਕਵਰਡ ਲਿੰਕੇਜ ਇਹਦੇ ਬਾਰੇ ਪਠਿੰਡਾ ਪੁਲਿਸ ਨੂੰ ਪਤਾ ਲੱਗ ਗਿਆ ਉਹਨਾਂ ਨੇ ਵੀ ਜਿਹੜਾ ਹੈਗਾ ਏ ਫਰਸਟ ਬੈਕਵਰਡ ਲਿੰਕੇਜ ਜਗ ਜਗਮੀਤ ਮਿੱਤਾ ਏਲੀਅਸ ਸ਼ਾ ਰੈসিডেন্ট ਆਫ ਜੰਡਿਆਲਾ ਗੁਰੂ ਇਹ ਬਠਿੰਡਾ ਪੁਲਿਸ ਵੱਲੋਂ ਅਰੈਸਟ ਹੋ ਚੁੱਕਿਆ ਹੈ ਤੇ ਇਹਦੇ ਇਹਨਾਂ ਦੇ ਜਿਹੜੇ ਫਾਰਵਰਡ ਲਿੰਕੇਜ ਹੈ मीनिंग टू से ਮਲੋਟ ਦੇ ਏਰੀਆ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਨੇ ਹੈਰੋਇਨ ਦੀ ਸਪਲਾਈ ਦੇਣੀ ਸੀ ਇਸ ਤਰੀਕੇ ਦੇ 5 ਤੋਂ 6 ਫਾਰਵਰਡ ਲਿੰਕੇਜ ਸਾਡੀ ਸੀਆਈਏ ਦੀ ਟੀਮ ਵੱਲੋਂ ਸਾਡੀ ਐਸਪੀਡੀ ਦੇ ਅਗਵਾਈ ਦੇ ਹੇਠ ਆਈਡੈਂਟੀਫਾਈ ਕੀਤੇ ਜਾ ਚੁੱਕੇ ਨੇ ਤੇ ਸਾਡੀ ਟੀਮ ਆ ਡਿਸਪੈਚ ਹੋ ਚੁੱਕੀ ਆ ਇਸ ਤਰੀਕੇ ਦੇ ਫਾਰਵਰਡ ਲਿੰਕੇਜਸ ਨੂੰ ਸਪਲਾਈਅਰਸ ਨੂੰ ਪੈਡਲਰਸ ਨੂੰ ਅਰੈਸਟ ਕਰਨ ਲਈ ਹੁਣ ਅੱਜ ਇਹਨਾਂ ਨੂੰ ਮਾਨਯੋਗ ਮੈਜਿਸਟਰ ਸਾਹਿਬ ਦੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨਾਂ ਦੀ ਡੂੰਘਾਈ ਨਾਲ ਕੁਝ ਕੁਝ ਕੀਤੀ ਜਾਊਗੀ ਕਿ ਇਹ ਕਿਸ ਤਰੀਕੇ ਨਾਲ ਇਹਨਾਂ ਦੀ ਇੱਥੋਂ ਮੂਵਮੈਂਟ ਹੁੰਦੀ ਸੀ ਤੇ ਕਿਸ ਤਰੀਕੇ ਨਾਲ ਇਹ ਹੀਰੋਇਨ ਜਿਹੜੀ ਹੈਗੀ ਹੈ ਇਹ ਲੈ ਕੇ ਆਉਂਦੇ ਸੀ ਤੇ ਅੱਗੇ ਵੇਚਦੇ ਸੀ ਕਿੱਥੋਂ ਇਹ ਪੈਸੇ ਲੈ ਕੇ ਆਉਂਦੇ ਸੀ ਕਿਸ ਤਰੀਕੇ ਨਾਲ ਇਹਨਾਂ ਦਾ ਸਾਰਾ ਕਾਰੋਬਾਰ ਚੱਲਦਾ ਸੀਗਾ ਥੈਂਕ ਯੂ ਮੈਂ ਮੁਝੇ ਪੁੱਛ ਆਇਆ ਕਿ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਜੇ ਕੁਝ ਇਸ ਤਰ੍ਹਾਂ ਦਾ ਹਾਂ ਬਿਲਕੁਲ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹ ਬਠਿੰਡੇ ਆਇਆ ਵਿਖੇ ਜਿਹੜਾ ਇਹ 40 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀ ਉਹਦੇ ਚ ਜਿਹੜਾ ਮੁੰਡਾ ਲਖਵੀਰ ਹੈਗਾ ਉਹਦਾ ਇਹ ਪਰਾਇ ਜਦੋਂ ਲਖਵੀਰ ਫੜਿਆ ਗਿਆ ਤੇ ਉਸ ਤੋਂ ਬਾਅਦ ਲਖਵੀਰ ਦਾ ਕੰਮ ਅੱਗੇ ਚਲਾਉਣ ਦਾ ਕੰਮ ਇਹ ਸੁਖਵੀਰ ਨੇ ਸ਼ੁਰੂ ਕੀਤਾ ਸੋ ਜਦੋਂ ਤਾਂ ਲਖਵੀਰ ਫੜਿਆ ਗਿਆ ਉਦੋਂ ਦਾ ਇਹ ਸੁਖਵੀਰ ਕੰਮ ਕਰ ਰਿਹਾ ਉਸ ਤੋਂ ਪਹਿਲਾਂ ਵੀ ਸੁਖਬੀਰ ਦੇ ਖਿਲਾਫ 7 ਐਨਡੀਪੀਐਸ ਦੇ ਪਰਚੇ 7 ਪਰਚੇ ਟੋਟਲ 7 ਪਰਚੇ ਉਹਨਾਂ ਦੇ ਵਿੱਚ ਐਨਡੀਪੀਐਸ ਐਕਟ ਦਾ ਵੀ ਇੱਕ ਪਰਚਾ ਹੈਗਾ ਸਭ ਤੋਂ ਪੁਰਾਣਾ ਇਹਦਾ 2024 ਦਾ ਹੈ ਤੇ ਉਸ ਤੋਂ ਪਹਿਲਾਂ 2011 ਤੋਂ ਲੈ ਕੇ 2022 ਤੱਕ ਵੱਖੋ ਵੱਖਰੇ ਲੜਾਈ ਝਗੜੇ ਦੇ 307 ਦੇ 382 ਦੇ ਪਰਚੇ ਦੇ ਖਿਲਾਫ ਹੈ ਭਲਾ ਜੇ ਤੁਸੀਂ ਦੇਖੋ ਤਾਂ ਇਹਦਾ ਕ੍ਰਿਮੀਨਲ ਪਿਛੋਕੜ ਹੈਗਾ ਉਦੋਂ ਦਾ ਇਹ ਕ੍ਰਿਮੀਨਲ ਹੈ ਤੇ 2024 ਤੋਂ ਤਾਂ ਡੈਫੀਨੇਟਲੀ ਐਂਡੀਪੀਐਸ ਦੇ ਕੰਮ ਚ ਇਨਵੋਲਡ ਹੈ। ਪ੍ਰਾਪਰਟੀ ਵੀ ਇਹਨਾਂ ਨੇ ਬਣਾਈ ਹੋਗੀ ਇਸ ਤਰ੍ਹਾਂ ਦੀ। ਬਿਲਕੁਲ ਇਹਨਾਂ ਦੀ ਦੋ ਪ੍ਰਾਪਰਟੀ ਆ ਹੁਣ ਤੱਕ ਸਾਹਦੇ ਸਾਹਮਣੇ ਆਈ ਹੋਈ ਹੈ। ਏ ਕੇ ਇਹਨਾਂ ਦੀ ਬਠਿੰਡੇ ਪ੍ਰਾਪਰਟੀ ਬਣੀ ਹੈ ਜਿਹੜੀ ਅਟੈਚ ਹੋ ਚੁੱਕੀ ਹੈ। ਦੂਜੀ ਪ੍ਰਾਪਰਟੀ ਸਾਹਦੇ ਸਾਹਮਣੇ ਆਈ ਹੈ ਕਿ ਇਹਨਾਂ ਨੇ ਮਲੋਟ ਬਣਾਈ ਹੋਈ ਹੈ ਜਿਹਦੀ ਅਟੈਚਮੈਂਟ ਦੀ ਪ੍ਰਕਿਰਿਆ ਸੀ ਸ਼ੁਰੂ ਕਰ ਦਿੱਤੀ ਹੈ। ਤੇ ਤੀਜੀ ਜਿਹੜੀ ਇਹਨਾਂ ਦੀ ਗੱਡੀ ਹੈਗੀ ਜਿਸ ਗੱਡੀ ਨੂੰ ਯੂਜ਼ ਕਰਕੇ ਇਹ ਹਿਰੋਇਨ ਫੇਰੀ ਕਰ ਰਹੇ ਸੀ ਉਹ ਅਸੀਂ ਇਸ ਪਰਚੇ ਦੇ ਇਨਵੈਸਟੀਗੇਸ਼ਨ ਦੇ ਵਿੱਚ ਕਨਫਿਸਕੇਟ ਕਰ ਲਈ ਹੈ। ਹੈਲੋ ਯਾਰ ਕਿ ਆਪਕੇ ਸੀਜਾ ਕਿਸੇ ਬਾਗ ਨੇ ਦੇਖ ਤੋਂ ਆਈ ਹੈ ਜਾਂ ਸੋਰਸ ਕਿੱਥੀ ਸੀ ਇਹਨਾਂ ਦਾ ਮੈਂ ਕਹਿ ਹਾਂ ਇਹਦਾ ਇਹਦਾ ਹੁਣ ਤੱਕ ਜਿਹੜਾ ਫਰਸਟ ਬੈਕਵਰਡ ਲਿੰਕ ਹੈ ਜਿਹੜਾ ਜੰਡਿਆਲਾ ਗੁਰੂ ਤੋਂ ਫੜਿਆ ਗਿਆ ਹੈ ਤੇ ਮੁੱਢਲੀ ਪੁੱਛਗਿੱਛ ਤੇ ਵਿੱਚ ਇਹ ਪਤਾ ਲੱਗਿਆ ਕਿ ਉਹ ਹੀ ਅੰਮ੍ਰਿਤਸਰ ਤਰਨਤਾਰਨ ਜਿਹੜਾ ਬਾਰਡਰ ਬੈਲਟ ਹੈ ਉੱਥੋਂ ਇਹ ਲੈ ਕੇ ਆਂਦੇ ਸੀ ਹੁਣ ਇਹ ਫਰਸਟ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਿੱਛੇ ਜਾਣਾ ਪਊਗਾ ਸੈਕੰਡ ਥਰਡ ਬੈਕਵਰਡ ਲਿੰਕ ਤੋਂ ਆਪਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦਾ origignal ਸੋਰਸ ਕੀ ਸੀਗਾ ਠੀਕ ਹੈ ਜੀ ਥੈਂਕ ਯੂ ਜੀ ਥੈਂਕ ਯੂ ਵੈਰੀ ਮਚ ਸਤਿ ਸ਼੍ਰੀ ਅਕ Darne. Eh